ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਦੇਖ ਲਓ ਯੂਰਪ ਦੇ ਦੇਸ਼ ਕਿੰਨੇ ਕਿੰਨੇ ਪਿਆਰੇ ਹੈਗੇ ਵੇ। ਲੋਕ ਕਹਿੰਦੇ ਜੀ Italy ਬੜਾ ਮਾੜਾ ਮੁਲਕ ਹੈ, ਪੁਰਤਗਾਲ ਕਮਾਈ ਨਹੀਂ ਹੈਗੀ, Spain ਕਮਾਈ ਨਹੀਂ ਹੈਗੀ, ਲੇਕਿਨ ਜਿੰਨਾ ਟੂਰਿਸਟ ਇਹਨਾਂ ਮੁਲਕਾਂ 'ਚ ਜਾਂਦਾ, ਹੋਰ ਕਿਤੇ ਨਹੀਂ ਜਾਂਦਾ ਹੈਗਾ, ਕਿਉਂਕਿ ਇੱਥੇ ਵੈਦਰ ਅੱਛਾ ਹੈਗਾ ਹੈ, ਲੋਕ ਅੱਛੇ ਹੈਗੇ ਵੇ, ਇਸ ਕਰਕੇ ਟੂਰਿਸਟ ਬਹੁਤ ਜ਼ਿਆਦਾ ਜਾਂਦਾ ਹੈ। ਅਤੇ ਜਿਹੜੀ ਵੀ ਕੰਟਰੀ 'ਚ ਟੂਰਿਸਟ ਜਾਂਦਾ, ਉਸ ਦੇਸ਼ ਵਿੱਚ ਕਮਾਈ ਹੁੰਦੀ ਹੁੰਦੀ ਹੈ। ਇਹ ਡਿਪੈਂਡ ਕਰਦਾ ਵੀ ਤੁਹਾਨੂੰ ਕਮਾਈ ਕਰਨ ਦਾ ਤਰੀਕਾ ਆਉਂਦਾ ਕਿ ਨਹੀਂ ਆਉਂਦਾ। ਹਾਂ, ਠੀਕ ਹੈ ਵੀ ਅਗਰ ਤੁਸੀਂ ਜੋਬ ਕਰਦੇ ਹੋ ਤਾਂ ਜੋਬ 'ਚ ਕਮਾਈ ਘੱਟ ਹੈਗੀ ਹੈ। ਅਗਰ ਤੁਸੀਂ ਖੁਦ ਕੋਈ ਆਪਣਾ ਛੋਟਾ ਮੋਟਾ ਕੰਮ ਸ਼ੁਰੂ ਕਰ ਲੈਂਦੇ ਹੋ, ਉਹ 'ਚ ਤੁਹਾਨੂੰ ਕਮਾਈ ਜ਼ਿਆਦਾ ਹੋ ਸਕਦੀ ਹੈ। ਲੇਕਿਨ ਉਹਦਾ ਇੱਕ ਕਾਰਨ ਹੈਗਾ, ਤੁਹਾਡੇ ਕੋਲ ਪਰਮਿਸ਼ਨ ਚਾਹੀਦੀ ਹੈ ਆਪਣਾ ਕੰਮ ਕਰਨ ਦੀ, ਕਿਉਂਕਿ ਜੇ ਤੁਸੀਂ ਨਵੇਂ ਗਏ ਹੋ ਅਤੇ ਤੁਹਾਡੇ ਅਜੇ ਪੇਪਰ ਹੀ ਨਹੀਂ ਬਣੇ ਤਾਂ ਫਿਰ ਤੁਸੀਂ ਆਪਣਾ ਕੰਮ ਕਰ ਨਹੀਂ ਸਕਦੇ। ਰਹਿਣ ਲਈ ਲੀਗਲ ਵੀਜ਼ਾ ਚਾਹੀਦਾ, ਪਰਮਿਸ਼ਨ ਚਾਹੀਦੀ ਹੈ। ਅਗਰ ਜਿਵੇਂ ਤੁਸੀਂ ਕੋਈ ਰੈਸਟੋਰੈਂਟ ਖੋਲ੍ਹਣਾ ਹੈ, ਉਹਦੇ ਵਾਸਤੇ ਤੁਹਾਡੇ ਕੋਲ ਸਰਟੀਫਿਕੇਟ ਚਾਹੀਦਾ ਵੀ ਤੁਸੀਂ ਕੋਈ ਕੰਮ ਜਾਣਦੇ ਵੀ ਕਿ ਨਹੀਂ। ਹੈਲਥ ਕੇਅਰ ਦਾ ਖਾਸ ਖਿਆਲ ਰੱਖਿਆ ਜਾਂਦਾ ਯੂਰਪੀਅਨ ਕੰਟਰੀ 'ਚ। ਇੰਡੀਆ ਵਾਲਾ ਕੰਮ ਨਹੀਂ ਨਾ ਹੈਗਾ ਵੀ ਰੇਹੜੀ ਲਾ ਲਈ ਪਕੌੜਿਆਂ ਦੀ ਅਤੇ ਜਾਂ ਭਟੂਰੇ ਛੋਲੇ ਵੇਚੀ ਜਾਓ, ਜਰਾ ਕੁ ਸਵਾਦ ਬਣਾਏ ਅਤੇ ਗਾਹਕ ਫਟਾਫਟ ਆਉਣਾ। ਉਹ ਤੁਸੀਂ ਵੇਖਿਆ ਹੀ ਹੈ, ਭਈਏ ਜਿਵੇਂ ਗੋਲ ਗੱਪੇ ਵੇਚਦੇ ਵੇ, ਬਸ ਫਟਾਫਟ ਜਨਾਨੀਆਂ ਗੋਲ ਗੱਪੇ ਖਾਣ 'ਤੇ ਲੱਗੀਆਂ, ਉਹ ਕਮਾਈ ਕਰੀ ਜਾਂਦੇ ਵੇ। ਹੁਣ ਉਹ ਕੰਮ ਇੱਥੇ ਨਹੀਂ ਚੱਲਦਾ। ਇੱਥੇ ਦੋਸਤੋ ਤੁਹਾਨੂੰ ਪਹਿਲਾਂ ਨਾ ਹੈਲਥ ਸਰਟੀਫਿਕੇਟ ਦਾ ਲੈਣਾ ਪੈਂਦਾ ਹੈਗਾ, ਜਾਂ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੋਵੇ ਵੀ ਤੁਸੀਂ ਕੰਮ ਜਾਣਦੇ ਹੋ ਕੁਕਿੰਗ ਦਾ, ਕਿਹੜਾ ਓਇਲ ਵਰਤਿਆ, ਕਿੰਨੀ ਤੁਹਾਨੂੰ ਸੇਕ 'ਤੇ ਖਾਣਾ ਬਣਦਾ ਪਿਆ, ਡੇਟ ਕੋਈ ਲੰਘ ਤਾਂ ਨਹੀਂ ਗਈ, ਐਕਸਪਾਇਰ ਤਾਂ ਨਹੀਂ ਹੋ ਗਈ ਜਿਹੜੀ ਚੀਜ਼ ਤੁਸੀਂ ਯੂਜ਼ ਕਰ ਰਹੇ ਹੋ, ਕਿੱਥੇ ਤੁਸੀਂ ਸਮਾਨ ਰੱਖਿਆ, ਕਿਹੜੇ ਗੋਦਾਮ 'ਚ ਸਮਾਨ ਰੱਖਦੇ ਹੋ, ਫਰਿੱਜਾਂ ਵੀ ਸਾਫ਼ ਕੀਤੀਆਂ ਨਹੀਂ ਕੀਤੀਆਂ ਕਦੀ, ਚੁੱਲ੍ਹਾ ਵੀ ਸਾਫ਼ ਕੀਤਾ ਕਿ ਨਹੀਂ ਕੀਤਾ, ਫਰਸ਼ ਵੀ ਕਦੀ ਸਾਫ਼ ਕੀਤਾ ਕਿ ਨਹੀਂ ਕੀਤਾ। ਜਦੋਂ ਚੈਕਿੰਗ ਹੁੰਦੀ ਹੈ ਨਾ, ਤਾਂ ਬੈਟਰੀਆਂ ਮਾਰ ਮਾਰ ਕੇ ਫਰਸ਼ ਵੇਖਦੇ ਵੇ ਵੀ ਥੱਲੇ ਕਿਤੇ ਕੋਈ ਤਿਲਕਣ ਤਾਂ ਨਹੀਂ ਹੈਗੀ, ਕੋਈ ਗੰਦਗੀ ਤਾਂ ਨਹੀਂ, ਬੈਕਟੀਰੀਆ ਤਾਂ ਨਹੀਂ ਫੈਲਿਆ ਹੋਇਆ। ਸਭ ਕੁਛ ਸਾਫ਼ ਹੋਵੇ ਤਾਂ ਫਿਰ ਹੋਟਲ ਦੋਸਤੋ ਪਾਸ ਹੁੰਦਾ ਜੀ ਜਾਂ ਰੈਸਟੋਰੈਂਟ। ਬਾਕੀ ਇੱਥੇ ਚੈਕਿੰਗ ਹੁੰਦੀ ਰਹਿੰਦੀ ਆ। ਹਾਂ, ਇਹ ਵੱਖਰੀ ਗੱਲ ਹੈ ਵੀ ਇੱਕ ਅੱਧੇ ਦਿਨ ਪਹਿਲਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ, ਫਿਰ ਥੋੜ੍ਹੀ ਬਹੁਤ ਸਫਾਈ ਕਰ ਦਿੰਦੇ ਵੇ। ਜਿੱਥੇ ਫੂਡ ਪ੍ਰੋਡਕਸ਼ਨ ਦਾ ਕੰਮ ਹੁੰਦਾ ਹੈ, ਜਿੱਥੇ ਖਾਣਾ ਬਣਦਾ, ਉੱਥੇ ਵੀ ਸਪੈਸ਼ਲ ਚੈਕਿੰਗ ਹੁੰਦੀ ਹੈ। ਟੈਂਪਰੇਚਰ ਚੈੱਕ ਕਰਦੇ ਵੇ, ਸਫਾਈ ਚੈੱਕ ਕਰਦੇ ਵੇ, ਡੇਟ ਚੈੱਕ ਕਰਦੇ ਵੇ, ਕੋਈ ਚੀਜ਼ ਖਰਾਬ ਤਾਂ ਨਹੀਂ ਹੈਗੀ। ਬੜਾ ਬੜਾ ਤਗੜਾ ਫਾਈਨ ਹੈਗਾ ਅਗਰ ਤੁਸੀਂ ਚੀਜ਼ ਕੋਈ ਖਰਾਬ ਵੇਚਦੇ ਹੋ, ਕਿਉਂਕਿ ਸਿਹਤ ਦਾ ਖਾਸ ਖਿਆਲ ਰੱਖਣਾ ਜਾਂਦਾ ਇਹਨਾਂ ਮੁਲਕਾਂ 'ਚ ਰੱਖਿਆ ਜਾਂਦਾ ਸਿਹਤ ਦਾ, ਵੀ ਕਿਸੇ ਸਿਹਤ ਖਰਾਬ ਨਾ ਹੋਵੇ। ਅਗਰ ਤੁਹਾਡੇ ਖਾਣੇ ਖਾਣ ਨਾਲ ਸਿਹਤ ਖਰਾਬ ਹੋ ਗਈ ਤਾਂ ਖਰਚਾ ਤਾਂ ਸਰਕਾਰ 'ਤੇ ਪੈਣਾ ਨਾ ਹੋਸਪਿਟਲ ਦਾ, ਅਤੇ ਜਿੱਥੇ ਕੰਮ ਕਰਦੇ ਨੂੰ ਤਨਖਾਹਾਂ ਦੇਣੀਆਂ ਪੈ ਜਾਣੀਆਂ ਹੈਗੀਆਂ। ਇਸ ਕਰਕੇ ਇਹ ਮੁਲਕਾਂ 'ਚ ਬਹੁਤ ਕੇਅਰ ਹੈਗੀ ਹੈ। ਯੂਰਪ 'ਚ ਖਾਸ ਕਰਕੇ ਤੁਹਾਨੂੰ ਆਪਣੇ ਪੰਜਾਬੀ ਮਿਲਣਗੇ, ਜਿਨ੍ਹਾਂ ਦੀਆਂ ਗਰੋਸਰੀ ਦੁਕਾਨਾਂ ਹੈਗੀਆਂ, ਰੈਸਟੋਰੈਂਟ ਹੈਗੇ ਵੇ।
ਕੱਪੜੇ ਦਾ ਕੰਮ ਕਰਦੇ ਵੇ, ਸਟਾਲ ਲਾਉਂਦੇ ਵੇ, ਟੈਕਸੀ ਚਲਾਉਂਦੇ ਵੇ, ਇਹ ਕੰਮ ਇੱਥੇ ਆਮ ਹੈਗਾ ਜੇ। ਬਾਕੀ ਕਈ ਬਿਲਡਿੰਗ ਲਾਈਨ ਦਾ ਕੰਮ ਜੇ, ਉਹਨਾਂ 'ਚ ਵੀ ਬੜੀ ਕਮਾਈ ਕਰਦੇ ਵੇ, ਲੇਕਿਨ ਉਹ ਯੂਰਪ ਦੇ ਹਰ ਦੇਸ਼ 'ਚ ਨਹੀਂ ਹੈਗਾ, ਕੁਝ ਦੇਸ਼ਾਂ 'ਚ ਹੈਗਾ ਹੈ। ਕੁਝ ਦੇਸ਼ਾਂ ਵਿੱਚ ਤੇ ਪਰਮਿਸ਼ਨ ਹੀ ਨਹੀਂ ਹੈਗੀ ਤੁਹਾਨੂੰ ਬਿਲਡਿੰਗ ਬਣਾਉਣ ਦੀ ਵੀ, ਉਹ ਬਸ ਗੌਰਮੈਂਟ ਦੀਆਂ ਵੱਡੀਆਂ ਫਰਮਾਂ ਠੇਕੇ ਲੈ ਜਾਂਦੇ ਵੇ। ਬਾਕੀ ਦੋਸਤੋ, ਜਿੱਥੇ ਦੇਸੀ ਬੰਦੇ ਚਲੇ ਜਾਂਦੇ ਨਾ, ਇਹ ਆਪਣਾ ਕੋਈ ਨਾ ਕੋਈ ਕਮਾਈ ਦਾ ਸਾਧਨ ਲੱਭ ਲੈਂਦੇ ਵੇ। ਉਹ ਕਹਿੰਦੇ ਨਾ, ਜਿਹਨੂੰ ਆ ਗਿਆ ਪੈਸੇ ਕਮਾਉਣ ਦਾ ਤਰੀਕਾ, ਉਹਦਾ ਹਰ ਥਾਂ 'ਤੇ ਅਮਰੀਕਾ। ਉਹ ਹਰ ਥਾਂ 'ਤੇ ਅਮਰੀਕਾ ਬਣਾ ਲੈਂਦੇ ਵੇ। ਜਿਹੜੇ ਵੀ ਬੰਦੇ ਬਾਹਰ ਆਏ ਵੇ ਨਾ, ਉਹ ਕੋਈ ਇੰਡੀਆ ਤੋਂ ਕੰਮ ਸਿੱਖ ਕੇ ਨਹੀਂ ਆਏ। 95% ਬੰਦੇ ਤੇ ਤੁੱਕੇਬਾਜ਼ੀ 'ਚ ਆਏ ਵੇ। ਇੱਥੇ ਬੜੇ ਬੜੇ ਵੱਡੇ ਰੈਸਟੋਰੈਂਟ ਦੇ ਮਾਲਕ ਬਣੇ ਜੇ। ਇੱਥੋਂ ਕੰਮ ਸਿੱਖਿਆ, ਥੋੜ੍ਹਾ ਜਿਹਾ ਰੈਸਟੋਰੈਂਟ ਕੰਮ ਕੀਤਾ, ਸਾਰਾ ਭੇਤ ਲੈ ਲਿਆ ਉੱਥੋਂ, ਵੇਖ ਲਿਆ ਕਿਵੇਂ ਖਾਣਾ ਬਣਦਾ ਹੈ, ਗੋਰੇ ਕਿਹੜੇ ਕਿਹੜਾ ਖਾਣਾ ਪਸੰਦ ਕਰਦੇ ਵੇ। ਆਸਤਾ ਆਸਤਾ ਉਹਨਾਂ ਆਪਣੇ ਹੋਟਲ ਖੋਲ੍ਹੇ ਜੇ, ਰੈਸਟੋਰੈਂਟ ਖੋਲ੍ਹੇ ਜੇ। ਕੱਪੜੇ ਦਾ ਵੀ ਇਹੋ ਕੰਮ ਹੈ, ਦੁਕਾਨਾਂ ਹੈਗੀਆਂ, ਕੋਈ ਟੀ ਸ਼ਰਟਾਂ ਵੇਚ ਰਿਹਾ, ਕੋਈ ਲੇਡੀ ਸੂਟ ਵੇਚ ਰਿਹਾ। ਉਹ ਵੀ ਥੋੜ੍ਹਾ ਚਿਰ ਕੰਮ ਕਰਦੇ ਉੱਥੇ, ਉਹਨਾਂ ਕੋਲੋਂ ਆਰਡਰ ਲੈ ਕੇ ਆਪਣੀ ਸ਼ੋਪ ਖੋਲ੍ਹ ਲੈਂਦੇ ਵੇ। ਟੈਕਸੀ ਦਾ ਦੋਸਤੋ ਲਾਇਸੈਂਸ ਲੈਣਾ ਪੈਂਦਾ ਹੈਗਾ। ਟੈਕਸੀ 'ਚ ਵੀ ਤੁਸੀਂ ਖੁਦ ਮਾਲਕ ਹੋ, ਖੁਦ ਬੋਸ ਹੈਗੇ ਹੋ, ਤੁਹਾਡੀ ਮਰਜ਼ੀ ਹੈ, ਜਦੋਂ ਮਰਜ਼ੀ ਚਲਾਓ, ਜਦੋਂ ਮਰਜ਼ੀ ਬੰਦ ਕਰ ਦਿਓ, ਲੇਕਿਨ ਟੈਕਸੀ ਵਾਸਤੇ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਕਈ ਮੁਲਕਾਂ ਵਿੱਚ, ਕਈ ਸ਼ਹਿਰਾਂ 'ਚ ਲਿਮਟ ਹੁੰਦੀ ਵੀ ਇੰਨੀਆਂ ਕੁ ਟੈਕਸੀਆਂ ਚੱਲਣੀਆਂ ਚਾਹੀਦੀਆਂ। ਉਹ ਇਹ ਨਹੀਂ ਵੀ ਜੇ 1000 ਬੰਦਾ ਲੈਂਦਾ ਤਾਂ 1000 ਹੀ ਟੈਕਸੀ ਚੱਲਣਾ ਪਏ ਤਾਂ ਗਾਹਕ ਕਿੱਥੋਂ ਆਉਣਾ? ਬਾਕੀ ਦੋਸਤੋ, ਜਿਹੜੇ ਏਜੰਟ ਏ ਜਾਂ ਜਿਹੜੇ ਤੁਹਾਡੇ ਇੱਥੋਂ ਰਿਸ਼ਤੇਦਾਰ ਜਾਂਦੇ ਵੇ ਇੰਡੀਆ 'ਚ, ਉਹਨਾਂ ਦੀ ਹਰ ਗੱਲ 'ਤੇ ਯਕੀਨ ਨਾ ਕਰ ਲਿਆ ਕਰੋ ਵੀ ਉਹ ਤੁਹਾਡੇ ਨਾਲ ਸੱਚਾਈ ਬੋਲਦੇ ਵੇ। ਜੇ ਸੱਚਾਈ ਦੱਸਦਾ ਤਾਂ ਤੁਸੀਂ ਬਾਹਰ ਦਾ ਨਾਂ ਨਹੀਂ ਲੈਣਾ ਆ ਕੇ। ਤੁਹਾਨੂੰ ਪਤਾ ਜਾਂਦਾ ਵੀ ਬਾਹਰ ਇਹ ਵੀ ਕੰਮ ਕਰਨੇ ਪੈਂਦੇ। ਬਾਹਰ ਦੋਸਤੋ 2, 3, 4 ਸਾਲ, ਕਈ ਵਾਰੀ 8-8 ਸਾਲ ਭਈਆਂ ਵਾਂਗੂ ਕੰਮ ਕਰਨਾ ਪੈਂਦਾ ਜੇ। ਰੋਟੀ ਵੀ ਬੇਟੈਮੀ ਮਿਲਦੀ ਜੇ, ਪਕਾਉਣੀ ਪੈਂਦੀ ਜੇ, ਭੁੱਖੇ ਵੀ ਰਹਿਣਾ ਪੈਂਦਾ ਜੇ। ਕੋਈ ਤੁਹਾਨੂੰ ਨਹੀਂ ਦੱਸੇਗਾ ਅਸੀਂ ਭਈਆਂ ਵਾਂਗੂ ਰਹਿੰਦੇ ਹਾਂ, ਕਿਉਂਕਿ ਉੱਥੇ ਸੋਚਦੇ ਜੇ ਭਈਆਂ ਵਾਂਗੂ ਰਹਿੰਦੇ ਸਾਡਾ ਸਟੈਂਡਰਡ ਡਾਊਨ ਹੋ ਜਾਂਦਾ। ਫੋਟੋਆਂ ਤੁਹਾਨੂੰ ਬਸ ਵੰਨ ਸੁਵੰਨੀਆਂ ਉੱਥੋਂ ਭੇਜ ਦੇਣਗੇ ਜਾਂ ਜਾ ਕੇ ਦਿਖਾ ਦੇਣਗੇ, ਵੀਡੀਓ ਕਾਲ ਦਿਖਾ ਦੇਣਗੇ। ਆਪਣੇ ਘਰ ਦੀ ਵੀਡੀਓ ਕਾਲ ਘੱਟ ਹੀ ਦਿਖਾਉਂਦੇ ਵੇ, ਉਹ ਬਾਹਰੋਂ ਹੀ ਦਿਖਾਉਣਗੇ। ਕਿਸੇ ਚੰਗੇ ਮੋਲ 'ਚ ਬੈਠੇ ਹੋਣਗੇ, ਕਿਸੇ ਪਾਰਕ 'ਚ ਬੈਠੇ ਹੋਣਗੇ ਜਾਂ ਰੈਸਟੋਰੈਂਟ 'ਚ, ਭਾਵੇਂ ਸਾਲ 'ਚ ਇੱਕ ਅੱਧੀ ਵਾਰੀ ਗਏ ਹੋਣ ਕਿਤੇ ਖਾਣਾ ਖਾਣ, ਲੇਕਿਨ ਸ਼ੋਅ ਇਹੋ ਕਰਨਗੇ ਵੀ ਬੜੇ ਅਮੀਰ ਹੈਗੇ, ਰੋਜ਼ ਰੋਟੀ ਅਸੀਂ ਰੈਸਟੋਰੈਂਟ 'ਚ ਹੀ ਖਾਂਦੇ ਹਾਂ। ਉਹਨਾਂ ਦੀ ਗੱਲਾਂ 'ਚ ਨਾ ਆਇਆ ਕਰੋ। ਗੱਲਾਂ 'ਚ ਆ ਕੇ ਜਿਹੜੇ ਬੰਦੇ ਇੱਥੇ ਆ ਕੇ ਤੰਗ ਹੁੰਦੇ ਵੇ, ਫਿਰ ਇੱਥੇ ਆ ਕੇ ਰੋਂਦੇ ਜੇ। ਬੜੇ ਬੰਦੇ ਸਾਨੂੰ ਮਿਲਦੇ ਵੇ ਰੋਜ਼, ਜਦੋਂ ਟਾਊਨ ਜਾਈਦਾ, ਸ਼ਹਿਰ ਜਾਈਦਾ, ਉੱਥੇ ਕੋਈ ਨਾ ਕੋਈ ਸਟੋਰੀ ਛੇੜ ਕੇ ਬਹਿ ਜਾਂਦੇ ਵੇ, ਮੈਂ ਬੜਾ ਪਰੇਸ਼ਾਨ ਜੀ, ਮੈਨੂੰ ਕੰਮ ਨਹੀਂ ਮਿਲਦਾ। ਕੋਈ ਕਹਿੰਦਾ ਮੈਂ 10 ਲੱਖ ਲਾ ਕੇ ਆਇਆ, ਕੋਈ ਕਹਿੰਦਾ ਮੈਂ 20 ਲੱਖ ਲਾ ਕੇ ਆਇਆ ਵਾਂ, ਘਰ ਦੇ ਪੈਸੇ ਮੰਗਦੇ ਵੇ, ਪਰੇਸ਼ਾਨ ਏ, ਕਰਜ਼ਾ ਚੜ੍ਹਿਆ ਹੋਇਆ। ਜਿਨ੍ਹਾਂ ਦੇ ਤਾਂ ਕੰਮ ਕਾਰ ਇੱਥੇ ਸੈੱਟ ਹੋ ਜਾਂਦੇ ਵੇ, ਅੱਗੇ ਕੋਈ ਬਾਂਹ ਫੜ ਲੈਂਦਾ ਬੰਦਾ ਜਾਂ ਕੋਈ ਕਿਸਮਤ ਲੜ ਜਾਂਦੀ ਜਾਂ ਉਹਨਾਂ ਦੇ ਹੱਥ 'ਚ ਕੋਈ ਨਾ ਕੋਈ ਹੁਨਰ ਹੈਗਾ, ਕੰਮ ਸਿੱਖਿਆ, ਉਹਦੇ ਪੈਸੇ ਕਮਾ ਲੈਂਦੇ ਵੇ। ਅਤੇ ਜਿਹੜੇ ਵਿਚਾਰੇ ਆਏ ਵੀ ਕੋਈ ਨਹੀਂ ਜਾ ਕੇ ਦੇਖ ਲਾਂਗੇ, ਕੋਈ ਤਜਰਬਾ ਨਹੀਂ, ਉੱਥੋਂ ਪਲੱਸ 2 ਕੀਤੀ, ਲਾਡਾਂ ਲਾਡਾਂ 'ਚ ਆ ਗਏ। ਮਾਂ ਪਿਓ ਵੀ ਉਹ ਸੋਚਦੇ ਸਾਡੇ ਨਾਲ ਦਾ ਬੱਚਾ ਹੁਸ਼ਿਆਰ ਕੋਈ ਨਹੀਂ ਹੋਣਾ, ਕਿਉਂਕਿ ਉਹ ਹੁਸ਼ਿਆਰੀਆਂ ਦਿਖਾਉਂਦੇ ਇੰਡੀਆ ਵਿੱਚ, ਅਤੇ ਇੰਡੀਆ ਦੀਆਂ ਹੁਸ਼ਿਆਰੀਆਂ ਬਾਹਰ ਨਹੀਂ ਚੱਲਦੀਆਂ। ਬਾਹਰ ਤਾਂ ਦੋਸਤੋ ਉਹਨੂੰ ਸਮਝ ਆਉਂਦੇ ਵੀ ਇਹ ਤਾਂ ਬੰਦਾ ਫੁਕਰਾ ਹੈਗਾ ਹੈ।
ਤੁਹਾਡੀ ਸਿਆਣਪ ਕੰਮ ਆਉਣੀ ਹੈ, ਜੋ ਤੁਸੀਂ ਜਾਣਦੇ ਹੋ, ਰਿਸਪੈਕਟ ਕਰਨੀ, ਬੋਲਣ ਚਾਲਣ ਦਾ ਢੰਗ, ਕੰਮ ਕਰਨ ਦਾ ਤਰੀਕਾ, ਇਹ ਚੀਜ਼ਾਂ ਸਿੱਖ ਕੇ ਆਉਣੀਆਂ ਚਾਹੀਦੀਆਂ ਇੰਡੀਆ ਤੋਂ। ਖਾਣਾ ਬਣਾਉਣਾ ਸਿੱਖ ਕੇ ਆਓ, ਘਰ ਦੀ ਸਫਾਈ ਕਰਨੀ ਸਿੱਖ ਕੇ ਆਓ। ਕਿਸੇ ਨੇ ਤੁਹਾਡੇ ਘਰ ਦੇ ਇੱਥੇ ਭਾਂਡੇ ਨਹੀਂ ਜੇ ਮਾਂਜਣੇ ਆ ਕੇ, ਜੋ ਤੁਸੀਂ ਖਾਣਾ ਖਾਧਾ ਖੁਦ ਹੀ ਸਫਾਈ ਕਰਨੀ ਪੈਣੀ ਜੇ। ਸ਼ੇਅਰਿੰਗ 'ਚ ਰਹਿਣਾ ਸਿੱਖ ਕੇ ਆਓ। ਇਹ ਨਾ ਸੋਚੋ ਵੀ ਇਕੱਲਾ ਵੱਖਰਾ ਕਮਰਾ ਮਿਲ ਜਾਏਗਾ। ਜੇ ਵੱਖਰੇ ਕਮਰੇ ਲੈਣੇ ਤੇ ਜਾਂ ਵੱਖਰਾ ਘਰ ਲੈਣਾ ਤਾਂ ਉਹਦੇ ਵਾਸਤੇ ਬੜੇ ਪੈਸੇ ਕਮਾਉਣੇ ਪੈਣੇ ਜੇ, ਅਤੇ ਇੰਨੀ ਕਮਾਈ ਸੌਖੀ ਨਹੀਂ ਹੈਗੀ, ਨਾ ਹੀ ਪੈਸੇ ਇੱਥੇ ਦਰਖਤਾਂ ਲੱਗੇ ਜੇ। ਝੂਠੀ ਸ਼ੌਕੀਨੀ 'ਚ ਨਾ ਆਉਣਾ ਬਿਲਕੁਲ, ਹੱਡ ਭੰਨਵੀਂ ਮਿਹਨਤ ਕਰਨੀ ਪੈਣੀ ਜੀ। ਹਾਂ, ਜੇ ਤੁਸੀਂ ਮਿਹਨਤ ਕਰ ਸਕਦੇ ਹੋ ਫਿਰ ਤੁਸੀਂ ਕਿਸੇ ਵੀ ਦੇਸ਼ ਚਲੇ ਜਾਓ, ਫਿਰ ਤੁਸੀਂ ਦੋਸਤੋ ਕਾਮਯਾਬ ਹੀ ਕਾਮਯਾਬ ਹੋ। ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਪਸੰਦ ਆਈ। ਅਗਰ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ ਦਾ।